ਹਾਂਜੀ, ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਸੋ ਅੱਜ ਅਸੀਂ ਟੋਟਲੀ ਡਿਫਰੈਂਟ ਕਨਸੈਪਟ ਲੈ ਕੇ ਆਏ ਹਾਂ। ਸਾਰੇ ਸੂਟਸ ਤੁਹਾਨੂੰ ਦਿਖਾਵਾਂਗੇ ਜੀ ਟਾਈ ਐਂਡ ਡਾਈ ਦੇ। ਸੋ ਬੇਸ ਜਿਹੜਾ ਹੈਗਾ ਡਿਫਰੈਂਟ ਡਿਫਰੈਂਟ ਰਹਿਣ ਵਾਲਾ। ਸੋ ਅੱਜ ਅਸੀਂ ਤੁਹਾਨੂੰ ਦਿਖਾਵਾਂਗੇ ਜੀ ਕਰੇਪ, ਜਿਹੜੇ ਕਿ ਵਿਦ ਦੁਪੱਟਾਸ ਹੋਣਗੇ, ਪੂਰਾ ਕੰਪਲੀਟ ਸੈੱਟ। ਤੇ ਇੱਕ ਤੁਹਾਨੂੰ ਦਿਖਾਵਾਂਗੇ ਜੀ ਸ਼ਿਮਰ ਸਿਲਕ, ਜਿਹੜੇ ਕਿ ਅਸੀਂ ਪਹਿਲਾਂ ਦੋ ਤਿੰਨ ਆਰਟੀਕਲ ਇੰਸਟਾਗ੍ਰਾਮ ਤੇ ਜਿਹੜੇ ਪਾਏ ਹੋਏ ਨੇ, ਕਸਟਮਰਸ ਨੇ ਬਹੁਤ ਜ਼ਿਆਦਾ ਪਿਆਰ ਦਿੱਤਾ ਉਹਨਾਂ ਨੂੰ। ਸੋ ਔਨ ਰਿਪੀਟ ਅਸੀਂ ਉਹ ਟਾਈ ਐਂਡ ਡਾਈ ਕਰਵਾ ਰਹੇ ਹਾਂ। ਤੇ ਹੁਣ ਜਿਹੜਾ ਕਰੇਪ ਵਾਲਾ ਕਨਸੈਪਟ ਉਹ ਬਿਲਕੁਲ ਨਿਊ ਹੈਗਾ। ਸੋ ਸਟਾਰਟ ਕਰਦੇ ਹਾਂ ਜੀ ਪਹਿਲਾਂ ਕਰੇਪ ਤੋਂ। ਇਹ ਹੈਗਾ ਜੀ dupatta, sea green and orange colour ਨਾਲ ਅਸੀਂ ਇਹਨੂੰ ਟਾਈ ਐਂਡ ਡਾਈ ਕਰਵਾਇਆ। ਸੋ ਸੈਂਟਰ ਦੇ ਵਿੱਚ ਇਦਾਂ ਬਹੁਤ ਹੀ ਜਿਹੜਾ ਘੱਟ ਹੈਗਾ ਡਾਈ ਦਾ ਇਫੈਕਟ, ਤਾਂ ਜੋ ਤੁਸੀਂ ਇਹਦੇ ਵਿੱਚ ਕੋਈ ਕੰਮ ਕਰਵਾਉਣਾ ਆਪਣਾ ਕੰਮ ਵੀ ਕਰਵਾ ਸਕਦੇ ਹੋ, ਔਰ ਪੱਲੇ ਇਦਾਂ ਥੋੜੇ ਬ੍ਰਾਈਟ ਰਹਿਣਗੇ। ਤੁਸੀਂ ਇਹਨਾਂ ਨੂੰ ਸਿਰਫ ਸਟਿਚਿੰਗ, ਡਿਜ਼ਾਈਨ ਔਰ ਲੇਸ ਦੇ ਨਾਲ ਵੀ ਜਿਹੜਾ ਹੈਗਾ ਪੂਰਾ ਕਵਰ ਕਰ ਸਕਦੇ ਹੋ, ਕਿਉਂਕਿ ਇਹਨਾਂ ਦੀ ਟਾਈ ਐਂਡ ਡਾਈ ਬਹੁਤ ਹੀ ਡਿਫਰੈਂਟ ਕੀਤੀ ਹੋਈ ਆ। ਤਾਂ ਤੁਸੀਂ ਬਹੁਤ ਸਪੈਸ਼ਲੀ ਦਿਖਣ ਵਾਲੇ ਅਗਰ ਤੁਸੀਂ ਸਿਰਫ ਸਟਿਚਿੰਗ ਦੇ ਵਿੱਚ ਹੀ ਜਾਂਦੇ ਹੋ ਤਾਂ। ਬਾਟਮ ਹੈਗੀ ਹੈ ਜੀ ਪਲੇਨ ਸਿੰਗਲ ਕਲਰ ਦੀ। ਤਾਂ ਸ਼ਰਟ ਦੀ ਡਾਈ ਵੀ ਬਹੁਤ ਡਿਫਰੈਂਟ ਕੀਤੀ ਹੋਈ ਆ। ਉੱਪਰ ਬਿਲਕੁਲ ਲਾਈਟ ਕਲਰ ਤੋਂ ਸਟਾਰਟ ਹੋਏਗਾ ਤਾਂ ਨੀਚੇ ਜਾ ਕੇ ਬਿਲਕੁਲ ਬ੍ਰਾਈਟ ਸ਼ੇਡ ਹੋ ਜਾਏਗਾ, ਡਾਰਕ ਔਰੇਂਜ, ਔਰ ਉੱਪਰ ਬਹੁਤ ਲਾਈਟ ਕਲਰ ਰਹਿਣ ਵਾਲਾ। ਸੋ ਸਾਰੇ ਪੀਸਸ ਦੇ ਵਿੱਚ ਜਿਹੜਾ ਡਾਈ ਦਾ ਕਨਸੈਪਟ ਹੈਗਾ ਉਹ ਬਿਲਕੁਲ ਸੇਮ ਰਹਿਣ ਵਾਲਾ। ਸੋ ਇਹ ਕਰੇਪ ਵਾਲੇ ਜਿਹੜੇ ਪੀਸਸ ਹੈਗੇ ਆ ਜੀ, ਉਹਨਾਂ ਦੀ ਕਾਸਟ ਹੈਗੀ ਆ 3500 ਇੱਕ ਪੀਸ ਦੇ ਲਈ, ਕੰਪਲੀਟ ਸੈੱਟ ਦੀ ਵਿਦ ਦੁਪੱਟਾ। ਸੋ ਇਹਨਾਂ ਦੇ ਜਿਹੜੇ ਨੈਕਸਟ ਕਲਰ ਨੇ ਉਹ ਅਸੀਂ ਤੁਹਾਨੂੰ ਇਦਾਂ ਸਾਰੇ ਸੂਟਸ ਦਾ ਦਿਖਾ ਦਿੰਨੇ ਆ। ਪਰਪਲ ਤੇ ਸੀ ਗ੍ਰੀਨ, ਸੀ ਗ੍ਰੀਨ ਇਦਾਂ, ਤੇ ਜਿਹੜਾ ਹੈਗਾ ਸ਼ਰਟ ਉਹਦੇ ਨੀਚੇ ਜਾ ਕੇ ਬਿਲਕੁਲ ਇਦਾਂ ਡਾਰਕ ਕਲਰ ਬਣ ਜਾਏਗਾ। ਸੋ ਇਦਾਂ ਇਹ ਕਲਰ ਇਫੈਕਟ ਹੈ। ਸੋ ਸੇਮ ਜਿਹੜਾ ਕਨਸੈਪਟ ਹੈਗਾ ਉਹ ਦੁਪੱਟੇ ਦਾ, ਜਿਹੜਾ ਪੱਲੇ ਹੈਗੇ ਆ ਉਹਦਾ ਡਾਰਕ ਕਲਰ ਦੇ ਰਹਿਣਗੇ। ਤੇ ਨੈਕਸਟ ਸੂਟ ਦਾ ਸ਼ੇਡ ਹੈਗਾ ਇਦਾਂ ਸੀ ਗ੍ਰੀਨ ਬਾਟਮ, ਤਾਂ ਸੇਮ ਕਨਸੈਪਟ ਜਿਹੜਾ ਹੈਗਾ ਉਹ ਰਹੂਗਾ ਲਾਈਟ ਡਾਰਕ ਵਾਲਾ। ਇਹ ਹੈਗਾ ਜੀ ਇਦਾਂ ਦੁਪੱਟਾ। ਦੁਪੱਟਾ ਨੀਚੇ ਵਾਲੀ ਸਾਈਡ ਤੋਂ ਇਦਾਂ ਰੈੱਡ ਕਲਰ, ਉੱਪਰ ਗਾਜਰੀ ਸ਼ੋ ਹੋਊਗਾ, ਤੇ ਇਹ ਵੀ ਸੀ ਗ੍ਰੀਨ ਦੇ ਨਾਲ ਟਾਈ ਐਂਡ ਡਾਈ ਹੈ। ਸੋ ਸ਼ਰਟ ਦੇ ਵਿੱਚ ਵੀ ਨੀਚੇ ਇਦਾਂ ਡਾਰਕ ਵਾਲਾ ਸ਼ੇਡ ਰਹਿਣ ਵਾਲਾ, front and back sleeves dark ਦੀਆਂ ਆਉਣਗੀਆਂ। ਨੈਕਸਟ ਹੈਗਾ ਜੀ ਬਿਲਕੁਲ ਲਾਈਟ ਪੀਚ ਤੇ ਔਰੇਂਜ ਸ਼ੇਡ ਨਾਲ।
ਨੀਚੇ ਹੈਗਾ ਜੀ ਡਾਰਕ ਔਰੇਂਜ, ਉੱਪਰ ਹੈਗਾ ਜਿਹੜਾ ਕਲਰ ਲਾਈਟ ਪੀਚ ਤੇ ਲਾਈਟ ਔਰੇਂਜ। ਸੋ ਇਹਨਾਂ ਦੇ ਵੈਸੇ ਹੀ ਜਿਹੜੇ ਡਾਈ ਦੇ ਇਫੈਕਟ ਆ, ਉਹ ਬਹੁਤ ਸੋਹਣੇ ਨੇ। ਤੁਸੀਂ ਇਹਨਾਂ ਨੂੰ ਇਦਾਂ ਹੀ ਸਟਿਚਿੰਗ ਦੇ ਵਿੱਚ ਵੀ ਬਹੁਤ ਵਧੀਆ ਤਰੀਕੇ ਨਾਲ ਕੈਰੀ ਕਰ ਸਕਦੇ ਹੋ। ਸਿਰਫ ਲੇਸਿਸ, ਸਟਿਚਿੰਗ, ਪੋਟਲੀ ਬਟਨਸ, ਇਹਨਾਂ ਨਾਲ ਹੀ ਤੁਸੀਂ ਇਹਨਾਂ ਨੂੰ ਡਿਜ਼ਾਈਨ ਕਰ ਸਕਦੇ ਹੋ। ਜਿਹੜੇ ਨੈਕਸਟ ਹੈਗੇ ਆ ਜੀ, ਉਹ ਅਸੀਂ ਤੁਹਾਨੂੰ ਦਿਖਾਵਾਂਗੇ ਸ਼ਿਮਰ ਸਿਲਕ ਦੇ ਸੂਟਸ। ਸੋ ਇਹਨਾਂ ਵਿੱਚ ਜਿਹੜੀ ਬਾਟਮ ਹੈਗੀ ਹੈ ਜੀ, ਐਦਾਂ ਪਲੇਨ ਰਹਿਣ ਵਾਲੀ ਹੈ। ਜਿਹੜਾ ਸ਼ਰਟ ਹੈਗਾ ਜੀ, ਇਹ ਕ੍ਰਸ਼ ਦੇ ਵਿੱਚ ਡਾਈ ਹੋਇਆ। ਸੋ ਇਦਾਂ ਕਿਤੇ ਕਿਤੇ ਕਲਰ ਇਫੈਕਟ ਆਉਣ ਵਾਲਾ। ਤੇ ਦੁਪੱਟਾ ਜਿਹੜਾ ਹੈਗਾ ਜੀ, ਅਸੀਂ ਇੱਦਾਂ ਇਹਨੂੰ 3 ਸ਼ੇਡ ਦੇ ਵਿੱਚ ਡਾਈ ਕਰਵਾਇਆ ਹੋਇਆ। ਸੋ ਸੈਂਟਰ ਰਹੇਗਾ ਸੇਮ ਬੇਸ ਕਲਰ ਦਾ, ਬਾਟਮ ਦਾ ਔਰ ਸੈਂਟਰ ਦਾ ਕਲਰ ਸੇਮ ਹੈਗਾ। ਸੋ ਇਹਨੂੰ ਵੀ ਤੁਸੀਂ ਸਟਿਚਿੰਗ ਸਟਾਈਲ ਔਰ ਤੁਹਾਨੂੰ ਇੱਕ ਦੋ ਪੀਸਸ ਅਸੀਂ ਇਹਦੇ ਤੁਹਾਨੂੰ ਸ਼ੋਅ ਕਰਾਂਗੇ ਜਿਨ੍ਹਾਂ ਤੇ ਕਿ ਐਮਬ੍ਰੋਇਡਰੀ ਹੋਈ ਹੋਈ ਆ। So same pattern, same fabric. So fabric ਬਹੁਤ ਹੀ ਜਿਹੜਾ ਸੌਫਟ ਵਾਲਾ ਫੈਬਰਿਕ ਅਸੀਂ ਇਹਦੇ ਤੇ ਯੂਜ਼ ਕੀਤਾ। ਤਾਂ ਨੈਕਸਟ ਹੈਗਾ ਜੀ ਬੇਜ ਕਲਰ ਦੀ ਟਾਈ ਐਂਡ ਡਾਈ ਹੈਗੀ ਆ ਫਾਲਸਾ ਐਂਡ ਗ੍ਰੇ ਕਲਰ ਨਾਲ, ਬਾਟਮ ਲਾਈਨਸ ਵਾਲੇ ਫੈਬਰਿਕ ਦੀ, ਤੇ ਸ਼ਰਟ ਹੈਗਾ ਜੀ ਇਦਾਂ ਫਿਰ ਕ੍ਰਸ਼ ਦੇ ਵਿੱਚ ਟਾਈ ਐਂਡ ਡਾਈ। ਇਹਨੂੰ ਤੁਸੀਂ ਪਾਰਟੀ ਵੀਅਰ ਦੇ ਵਿੱਚ ਯੂਜ਼ ਕਰ ਸਕਦੇ ਹੋ। ਸੋ ਅਸੀਂ ਕਾਫੀ ਸਾਰੇ ਹੈਂਡ ਮਸ਼ੀਨ ਦੇ ਇਹਨਾਂ ਤੇ ਡਿਜ਼ਾਈਨ ਬਣਾਏ ਹੋਏ ਨੇ, ਜਿਨ੍ਹਾਂ ਨੂੰ ਕਿ ਤੁਸੀਂ ਇੰਸਟਾਗ੍ਰਾਮ ਤੋਂ ਵੀ ਜਾ ਕੇ ਦੇਖ ਸਕਦੇ ਹੋ। ਸੋ ਇਹ ਹੈਗਾ ਦੁਪੱਟੇ ਦਾ ਕਨਸੈਪਟ। ਨੈਕਸਟ ਹੈਗਾ ਜੀ ਗ੍ਰੇ ਸ਼ੇਡ, ਇਹਦਾ ਹੈਗਾ base grey and tie and dye effect mehndi and ਫਾਲਸਾ ਦੇ ਨਾਲ। ਇਹ ਹੈਗਾ ਜੀ ਸ਼ਰਟ ਦਾ ਇਫੈਕਟ ਤੇ ਇਹਦਾ ਜਿਹੜਾ ਦੁਪੱਟਾ ਹੈਗਾ ਜੀ, ਉਹਦਾ ਸੇਮ 3 ਸ਼ੇਡ ਦੇ ਵਿੱਚ ਰਹਿਣ ਵਾਲਾ। ਨੈਕਸਟ ਹੈਗਾ ਜੀ ਗ੍ਰੇ ਬੇਸ, ਇਹ ਹੈਗਾ ਜੀ ਸ਼ਰਟ। ਤੇ ਜਿਵੇਂ ਤੁਹਾਨੂੰ ਆਰਡਰ ਕਰਨ ਦਾ ਪ੍ਰੋਸੈਸ ਸਾਰਿਆਂ ਨੂੰ ਕਲੀਅਰ ਹੈਗਾ ਕਿ ਤੁਸੀਂ ਜਿਹੜਾ ਵੀ ਸੂਟ ਤੁਹਾਨੂੰ ਇਹਨਾਂ ਵਿੱਚੋਂ ਪਸੰਦ ਹੈਗਾ, ਤੁਸੀਂ ਸਕਰੀਨਸ਼ਾਟ ਲੈ ਕੇ ਸਾਨੂੰ ਉੱਪਰ ਦਿੱਤੇ ਨੰਬਰ ਤੇ WhatsApp ਭੇਜਣਾ ਹੈ ਤੇ ਉਹਦੀ ਜਿਹੜੀ ਹੈਗੀ ਆ ਬੁਕਿੰਗ ਤੁਸੀਂ ਕਰ ਸਕਦੇ ਹੋ। ਹੁਣ ਅਸੀਂ ਤੁਹਾਨੂੰ ਦਿਖਾਵਾਂਗੇ ਜੀ ਸੇਮ ਸਟੱਫ ਤੇ ਇੱਕ ਐਮਬ੍ਰੋਇਡਰੀ ਕੀਤਾ ਹੋਇਆ ਸੂਟ। ਹਾਂਜੀ, ਇਹ ਪੀਸ ਹੈਗਾ ਜਿਹੜਾ ਕਿ ਆਪਾਂ ਰੈਡੀ ਕਰਕੇ ਰੱਖਿਆ ਹੋਇਆ ਫॉर ਸੇਲ। ਇਹ ਹੈਗਾ ਜੀ ਬਾਟਮ ਦੀ ਐਮਬ੍ਰੋਇਡਰੀ ਤੇ ਇਹ ਨੈਕ ਸਾਈਡ ਐਮਬ੍ਰੋਇਡਰੀ ਆ ਜੂਗੀ ਸ਼ਰਟ ਦੇ ਤੇ ਸਲੀਵਸ ਦਾ ਕੰਮ।
ਤੇ ਇਦਾਂ ਦੁਪੱਟੇ ਤੇ ਆਪਾਂ ਡਬਲ ਸਕੈਲਪਿੰਗ ਕੀਤੀ ਹੋਈ ਹੈ ਡਬਲ ਸ਼ੇਡ ਦੇ ਨਾਲ। ਸੋ ਇਹ ਤੁਸੀਂ ਸੇਮ ਪੀਸ ਵੀ ਬਾਏ ਕਰ ਸਕਦੇ ਹੋ ਔਰ ਜਿਹੜੇ ਪਹਿਲਾਂ ਵਾਲੇ ਕਲਰਸ ਨੇ ਉਹਨਾਂ ਤੇ ਵੀ ਇਹ ਡਿਜ਼ਾਈਨ ਵੀ ਰੈਡੀ ਕਰਵਾ ਸਕਦੇ ਹੋ ਔਰ ਕੋਈ ਤੁਹਾਡੀ ਡਿਫਰੈਂਟ ਚੁਆਇਸ ਹੈਗੀ ਆ, ਉਹ ਵੀ ਤੁਸੀਂ ਰੈਡੀ ਕਰਵਾ ਸਕਦੇ ਹੋ, ਕਿਉਂਕਿ ਕਈਆਂ ਦੇ ਮਾਈਂਡ 'ਚ ਹੁੰਦਾ ਹੈ ਕਿ ਇਹ ਸੇਮ ਡਿਜ਼ਾਈਨ ਹੀ ਉਸ ਫੈਬਰਿਕ ਤੇ ਸੋਹਣਾ ਲੱਗੇਗਾ। ਬਟ ਤੁਹਾਨੂੰ ਆਪਾਂ ਇੱਕ ਡਿਜ਼ਾਈਨ ਹੋਰ ਸ਼ੋਅ ਕਰਦੇ ਹਾਂ ਜਿਹਦੇ ਨਾਲ ਕਿ ਤੁਹਾਨੂੰ ਕਲੀਅਰ ਹੋ ਜਾਏਗਾ ਕਿ ਇਹਦੇ ਤੇ ਕਿ ਕੋਈ ਵੀ ਡਿਜ਼ਾਈਨ ਜਿਹੜਾ ਹੈਗਾ ਆਪਾਂ ਥੋੜਾ ਸੋਚ ਕੇ ਬਣਾਉਂਦੇ ਆ ਤਾਂ ਚੰਗਾ ਲੱਗੇਗਾ। ਤੇ ਹੈਂਡ ਵਰਕ ਦਾ ਡਿਜ਼ਾਈਨ ਜਿਹੜਾ ਇਸ ਸਟੱਫ ਤੇ ਬਣਿਆ ਹੋਇਆ, ਉਹ ਤੁਹਾਨੂੰ ਅਸੀਂ ਨੈਕਸਟ ਵੀਡੀਓ ਦੇ ਵਿੱਚ ਸ਼ੋਅ ਕਰਾਂਗੇ। ਇਹ ਹੈਗਾ ਜੀ ਸਾਰਾ ਗੋਟੇ ਦਾ ਤੇ ਥ੍ਰੈਡ ਦਾ ਕੰਮ। ਸੋ ਐਦਾਂ ਸੈਂਟਰ ਪੈਨਲ ਬਣੇ ਹੋਏ ਨੇ ਤੇ ਇਹਦੇ ਜਿਹੜੇ ਦੁਪੱਟੇ ਤੇ ਆ, ਉਹ ਅਸੀਂ ਫੋਰ ਕਾਰਨਰ ਐਦਾਂ ਦਾ ਕੰਮ ਕੀਤਾ ਹੋਇਆ, ਫੋਰ ਕਾਰਨਰ ਤੇ ਤੇ ਫੋਰ ਸਾਈਡ ਇਹਦੇ ਵੀ ਕੱਟ ਵਰਕ ਕੀਤਾ ਹੋਇਆ। ਸੋ ਇਹਨਾਂ ਦੋਨਾਂ ਪੀਸਸ ਦੀ ਸੇਮ ਕਾਸਟ ਹੈ ਜੀ, 4800 ਦਾ ਜਿਹੜਾ ਇੱਕ ਪੀਸ ਹੈਗਾ। ਸੋ ਇਹਦੀ ਕਾਸਟ ਵੀ 4800 ਹੈਗੀ ਆ, ਇਹਦੀ ਵੀ 4800 ਵਿਦਆਊਟ ਸਟਿਚਿੰਗ ਜਿਹੜੀ ਕਾਸਟ ਹੈਗੀ ਆ। ਅਗਰ ਤੁਸੀਂ ਫੈਬਰਿਕ ਬਾਏ ਕਰਨਾ ਚਾਹੁੰਦੇ ਆ ਇਹ ਵਾਲਾ ਸ਼ਿਮਰ ਸਿਲਕ ਵਾਲਾ, ਸੋ ਇਹਦੀ ਕਾਸਟ ਹੈਗੀ ਹੈ ਜੀ 2500 ਔਰ ਕਰੇਪ ਵਾਲੇ ਦੀ ਹੈਗੀ ਹੈ ਜੀ 3500। Thank you.